ਜੇਕਰ ਆਪਾਂ ਦੋਵੇਂ ਹੁੰਦੇ, ਧੁੱਪ ਵੀ ਹੁੰਦੀ, ਛਾਂ ਵੀ ਹੁੰਦੀ। ਇਸ਼ਕ ਦਾ ਰਾਜ਼ੀਨਾਮਾ ਲਿਖਦੇ, ਕੁਛ ਗੱਲਾਂ 'ਤੇ ਨਾਂਹ ਵੀ ਹੁੰਦੀ। ਤੇਰੀ ਜਾਨਿਬ ਕਦਮ ਅਸਾਡੇ, ਮੇਰੀ ਜਾਨਿਬ ਮਹਿਕ ਤੁਸਾਂ ਦੀ। ਇਹੋ ਜਿਹੇ ਤਸੱਵਰਾਂ ਦੇ ਵਿੱਚ ਕਿਤੇ ਹਕੀਕਤ ਤਾਂ ਵੀ ਹੁੰਦੀ। ਖ਼ਾਹਿਸ਼ ਦਾ ਏ ਮਸਲਾ ਨਹੀਂ ਏ, ਮਸਲਾ ਨਿਰੀ ਮੁਹੱਬਤ ਦਾ ਏ। ਹਿਜਰਾਂ ਬਾਰੇ ਪਤਾ ਹੁੰਦਾ ਤਾਂ ਹੋਸ਼ ਦੀ ਕੋਈ ਸਰਾਂ ਵੀ ਹੁੰਦੀ। ਵਾਹੀ ਦੇ ਨਾਲ ਵਾਹ ਸੀ ਸਾਡਾ, ਵੱਟਾਂ ਬੰਨਿਆਂ ਨਾਲ ਯਾਰਾਨੇ। ਪਿਆਰ ਦਾ ਕੋਈ ਪਿੰਡ ਵਸੇਂਦਾ, ਸੁਫ਼ਨੇ ਦੇ ਲਈ ਥਾਂ ਵੀ ਹੁੰਦੀ। ਨੈਣਾਂ ਦੇ ਵਿੱਚ ਖਿੱਚ ਹੋਣੀ ਸੀ, ਰੌਣਕ ਵਿਹੜੇ ਵਿੱਚ ਹੋਣੀ ਸੀ। ਜਜ਼ਬੇ ਦੇ ਸਿਰ ਕਲਗੀ ਫੱਬਦੀ ਤੇ ਜ਼ਿੰਦਗੀ ਦੀ ਹਾਂ ਵੀ ਹੁੰਦੀ। ਸ਼ਾਇਦ ਏਦਾਂ ਹੀ ਸਾਕ ਲਿਖੇ ਸੀ, ਅਜ਼ਲੋਂ ਇਹੀ ਵਾਕ ਲਿਖੇ ਸੀ। ਮੈਂ ਦਹਿਲੀਜ਼ਾਂ ਪਾਰ ਨਾ ਕਰਦਾ, ਜਾਂ ਫਿਰ ਤੈਨੂੰ ਪਿਆਰ ਨਾ ਕਰਦਾ। ਮੈਂ ਖੇਤਾਂ ਤੋਂ ਘਰ ਜਾਣਾ ਸੀ, ਕਾਹਤੋਂ ਤੇਰੇ ਦਰ ਜਾਣਾ ਸੀ। ਤੂੰ ਖ਼ਿਆਲਾਂ ਦੀ ਖ਼ੈਰ ਨਾ ਪਾਉਂਦੀ, ਰੂਹ ਦੇ ਘਰ ਵਿੱਚ ਪੈਰ ਨਾ ਪਾਉਂਦੀ। ਪਰ ਇਹ ਸਭ ਕੁਝ ਹੋ ਗਿਆ ਸੀ ਜੇ, ਚਿਹਰਾ ਤੇਰਾ ਮੋਹ ਗਿਆ ਸੀ ਜੇ। ਫਿਰ ਦਰਦ ਵਿਛੋੜੇ ਕਾਹਤੋਂ, ਵਸਲਾਂ ਦੇ ਫੁੱਲ ਤੋੜੇ ਕਾਹਤੋਂ? ਪਰ ਤੇਰੇ 'ਤੇ ਰੋਸ ਨਹੀਂ ਏ, ਸੱਚ ਪੁੱਛੇਂ ਅਫ਼ਸੋਸ ਨਹੀਂ ਏ। ਇਹ ਜੋ ਸਾਡੇ ਨਾਲ ਸੀ ਹੋਇਆ, ਕੁਦਰਤ ਨੇ ਕੋਈ ਰਾਜ਼ ਲੁਕੋਇਆ। ਤੂੰ ਨਹੀਂ ਸੀ ਪਰ ਯਾਦ ਸੀ ਤੇਰੀ, ਨਜ਼ਮਾਂ ਵਿੱਚ ਫ਼ਰਿਆਦ ਸੀ ਤੇਰੀ। ਨੂਰ ਤੇਰੇ ਦੀ ਧੁੱਪ ਨਾ ਹੁੰਦੀ, ਰੂਹ ਵਿੱਚ ਐਨੀ ਚੁੱਪ ਨਾ ਹੁੰਦੀ। ਸਿਨਫ਼ ਸਿਦਕ ਦੀ ਛਿੜਦੀ ਕਿੱਦਾਂ, ਸ਼ਿੱਦਤ ਐਨਾ ਖਿੜਦੀ ਕਿੱਦਾਂ? ਤੇਰੇ ਕਰਕੇ ਹਿਜਰ ਹੰਢਾਇਆ, ਮੈਂ ਸਫ਼ਿਆਂ 'ਤੇ ਬਿਰਹਾ ਵਾਹਿਆ। ਜੇ ਨਾ ਦਰਦ ਚੰਦੋਆ ਤਣਦਾ, ਫਿਰ ਸਰਤਾਜ ਨਾ ਸ਼ਾਇਰ ਬਣਦਾ। ਫਿਰ ਸਰਤਾਜ ਨਾ ਸ਼ਾਇਰ ਬਣਦਾ।